ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਅਕਾਲ ਪੁਰਖ ਸ਼੍ਰੀ ਭਗਵਾਨ ਦੇ ਚਰਨਾਂ ਵਿੱਚ ਆਈ ਹੋਈ ਹਰ ਸੰਗਤ ਨੂੰ ਛੱਬੀ ਪੋਹ ਅਕਾਲ ਪੁਰਖ ਨਿਰਗੁਣ ਨਿਰੰਕਾਰ ਦੇ ਪ੍ਰਗਟਾਵੇ ਦੇ ਜੋੜ ਮੇਲੇ ਦੀਆਂ ਕੋਟਨ ਕੋਟ ਵਧਾਈਆਂ। ਅੱਜ ਅਸੀਂ ਸਾਰੇ ਹਰ ਭਗਤ ਦਵਾਰ ਵਿੱਚ ਇਕੱਤਰ ਹੋਏ ਹਾਂ ਉਸ ਜੋੜ ਮੇਲੇ ਨੂੰ ਮਨਾਉਣ ਵਾਸਤੇ, ਜਿਹੜਾ ਨੌ ਸੌ ਚੁਰਾਨਵੇਂ ਯੁੱਗ ਚੌਕੜੀ ਤੋਂ ਬਾਅਦ ਕਾਇਮ ਕੀਤਾ ਕਿਹਨੇ? ਉਸ ਨਿਰੰਕਾਰ ਨੇ, ਜਿਹਦੀ ਆਮਦ ਬਾਰੇ ਤੇਈ ਅਵਤਾਰ, ਦਸ ਗੁਰੂ ਸਾਹਿਬਾਨ, ਤਿੰਨ ਪੈਗੰਬਰ ਚਾਰ ਯੁੱਗਾਂ ਦੇ ਵਿੱਚ ਪੇਸ਼ਨਗੋਈਆਂ ਕਰਕੇ ਗਏ ਸੀਗੇ। ਅੱਜ ਸਮਾਂ ਆ ਗਿਆ ਹੈ ਕਿ ਸਾਨੂੰ ਦੁਨਿਆਵੀ ਦੁਈ ਦਵੈਤ ਲੜਾਈ ਝਗੜਿਆਂ ਨੂੰ ਛੱਡ ਕੇ ਉਸ ਪਰਮਾਤਮਾ ਦੇ ਪ੍ਰੇਮ ਦੀ ਮੰਗ ਕਰਨੀ ਚਾਹੀਦੀ ਆ, ਤਾਂ ਜੋ ਉਹ ਪਰਮਾਤਮਾ ਸਾਡੇ ਤੇ ਕਿਰਪਾ ਕਰਨ ਤੇ ਜੋ ਹੁਕਮ ਉਹਨਾਂ ਨੇ ਸਾਰੀ ਮਾਨਵ ਜਾਤੀ ਵਾਸਤੇ ਦਿੱਤਾ ਕਿ ਇਹ ਸੋਹੰਗ ਮਿਸ਼ਨ, ਭਗਤ ਭਗਵਾਨ ਦਾ ਮਿਸ਼ਨ, ਆਤਮ ਪਰਮਾਤਮ ਦਾ ਮਿਸ਼ਨ ਸਾਰੇ ਨੌ ਖੰਡ ਸੱਤ ਦੀਪਾਂ ਦੇ ਉੱਤੇ ਕਾਇਮ ਹੋ ਸਕੇ ਤੇ ਅਸੀਂ ਉਸ ਨਿਰਗੁਣ ਨਿਰੰਕਾਰ ਦੀ ਗੱਲ ਉਸ ਦੁਆਰਾ ਬਣਾਈ ਹੋਈ ਇਸ ਸ੍ਰਿਸ਼ਟੀ ਦੇ ਉੱਤੇ ਜਾ ਕੇ ਕਰ ਸਕੀਏ, ਉਹ ਤੋਂ ਓਟ ਆਸਰਾ ਲਈਏ। ਮੇਰੇ ਤੋਂ ਪਹਿਲਾਂ ਵੀਰ ਜੀ ਹੁਣਾਂ ਨੇ ਲਿਖਤ ਪੜ੍ਹੀ ਸਦੀ ਚੌਦ੍ਹਵੀਂ ਬਾਰੇ।
ਜਿਹੜੀ ਲਿਖਤ ਪੜ੍ਹਨ ਜਾ ਰਹੇ ਹਾਂ, ਚੌਵੀ ਪੋਹ ਸ਼ਹਿਨਸ਼ਾਹੀ ਸੰਮਤ ਚਾਰ, ਹਰਿ ਭਗਤ ਦਵਾਰ ਜੇਠੂਵਾਲ। ਇਹਦੇ ਵਿੱਚ ਸਦੀ ਚੌਦ੍ਹਵੀਂ ਉਸ ਨਿਰੰਕਾਰ ਨੂੰ ਸਿੰਘਾਸਣ ਦੇ ਸਾਹਮਣੇ ਪਾ ਕੇ ਨਿਰਗੁਣ ਤੌਰ ਤੇ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਕੀ ਅਰਜ਼ੋਈਆਂ ਕਰਦੀ ਹੈ, ਆਓ ਸਰਵਣ ਕਰੀਏ। ਸਦੀ ਚੌਦ੍ਹਵੀਂ ਕਹੇ ਮੈਂ ਅੱਜ ਨਹੀਂ ਸੌਣਾ, ਸੁੱਤਿਆਂ ਲਵਾਂ ਜਗਾਈਆ। ਦੋ ਜਹਾਨ ਧੁਰ ਦਾ ਰਾਗ ਸੁਣਾਉਣਾ, ਸ਼ਬਦ ਅਗੰਮ ਅਥਾਈਆ। ਗੁਰ ਅਵਤਾਰ ਪੈਗੰਬਰ ਹਲਾਉਣਾ, ਸਵਾ ਦਾਨ ਦੇਣਾ ਕਰਾਈਆ। ਅਗੰਮ ਇਸ਼ਾਰੇ ਨਾਲ ਦਰੜਾਉਣਾ, ਸਹਿਜ ਸਹਿਜ ਜਣਾਈਆ। ਉਠੋ ਪੁਰਖ ਅਕਾਲ ਜਿਸ ਦਰਸ਼ਨ ਪਾਉਣਾ, ਸੱਚਖੰਡ ਨਿਵਾਸੀ ਦਿਆਂ ਮਲਾਈਆ। ਕੌਣ ਕਹਿ ਰਹੀ ਆ? ਸਦੀ ਚੌਦ੍ਹਵੀਂ ਕੀ ਕਹਿ ਰਹੀ ਆ? ਅਗੰਮ ਇਸ਼ਾਰੇ ਨਾਲ ਦਰੜਾਉਣਾ, ਸਹਿਜ ਸਹਿਜ ਜਣਾਈਆ। ਉਠੋ ਪੁਰਖ ਅਕਾਲ ਜਿਸ ਦਰਸ਼ਨ ਪਾਉਣਾ, ਸੱਚਖੰਡ ਨਿਵਾਸੀ ਦਿਆਂ ਮਲਾਈਆ। ਜਿਸ ਨੇ ਸਭ ਦਾ ਲੇਖ ਮੁਕਾਉਣਾ, ਬਚਿਆ ਕੋਈ ਰਹਿਣ ਨਾ ਪਾਈਆ। ਸਭ ਦਾ ਬਸਤਾ ਫੋਲ ਵਿਖਾਉਣਾ, ਵਰਕਾ ਵਰਕਾ ਲਏ ਉਲਟਾਈਆ। ਹਰ ਸੰਗਤ ਜੀ, ਉਹ ਨਿਰੰਕਾਰ ਨਿਰਗੁਣ ਪਰਮਾਤਮਾ ਪਾਰ ਬ੍ਰਹਮ ਉਸ ਸਮੇਂ ਹਰ ਭਗਤ ਦਵਾਰ ਵਿੱਚ ਚੌਵੀ ਪੋਹ ਸ਼ਹਿਨਸ਼ਾਹੀ ਸੰਮਤ ਚਾਰ ਨੂੰ ਸਿੰਘਾਸਣ ਤੇ ਵਿਰਾਜਮਾਨ ਸੀ ਔਰ ਉਹਨਾਂ ਦੇ ਸਨਮੁਖ ਸਦੀ ਚੌਦ੍ਹਵੀਂ ਸਾਨੂੰ ਇਹ ਹਦਾਇਤ ਦੇ ਰਹੀ ਸੀ ਕਿ ਆਓ ਮੈਂ ਤੁਹਾਨੂੰ ਉਹਦੇ ਦਰਸ਼ਨ ਕਰਾਵਾਂ। ਕਿਹਦੇ? ਜਿਹੜਾ ਜੰਮਣ ਮਰਨ ਚ ਨਹੀਂ ਆਉਂਦਾ। ਸਭ ਦਾ ਬਸਤਾ ਫੋਲ ਵਿਖਾਉਣਾ, ਵਰਕਾ ਵਰਕਾ ਲਏ ਉਲਟਾਈਆ। ਧੁਰ ਦਾ ਹੁਕਮ ਇੱਕ ਜਣਾਉਣਾ, ਮਹੀਨਾ ਜਨਵਰੀ ਦਏ ਗਵਾਈਆ। ਪੋਹ ਦਾ ਮਹੀਨਾ, ਜਨਵਰੀ ਦਾ ਮਹੀਨਾ ਅੰਗਰੇਜ਼ੀ ਚ। ਯਸੂ ਤੇਰਾ ਲੇਖ ਵਿਖਾਉਣਾ, ਜੋ ਅੰਤ ਵਾਰ ਆਸ ਰਖਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਧੁਰ ਕਰਤਾ ਵੇਸ ਵਟਾਈਆ।
ਸਦੀ ਚੌਦਵੀਂ ਕਹੇ ਮੈਂ ਛੱਡੀ ਆਲਸ ਨਿੰਦਰਾ, ਗਲਫਤ ਦਿੱਤੀ ਗਵਾਈਆ, ਜਗਤ ਧਾਰ ਮਾਰ ਕੇ ਜਿੰਦਰਾ, ਬੰਦ ਕਵਾੜ ਕਰਾਈਆ, ਖਬਰ ਦੇਣੀ ਜਾ ਕੇ ਇੰਦਰਾ, ਸੁਰਪਤ ਲੈਣਾ ਹਲਾਈਆ, ਡੰਕ ਵਜਾਉਣਾ ਕਿੰਗਰਾ ਕਿੰਗਰਾ, ਮਰਦੰਗ ਨਾਮ ਸੁਣਾਈਆ। ਫੇਰ ਕਹਿਣਾ ਕਾਨਾ ਵੇਖ ਆਪਣੀ ਬਿੰਦਰਾ, ਮਥਰਾ ਅੱਖ ਖੁਲਾਈਆ। ਸਾਰਿਆਂ ਨੂੰ ਘੇਰ ਘੇਰ ਲਿਆਉਣ ਡਿਆ ਸੀ ਪ੍ਰਮਾਤਮਾ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ ਆਪਣਾ ਹੁਕਮ ਵਰਤਾਈਆ। ਸਦੀ ਚੌਦਵੀਂ ਕਹੇ ਮੈਂ ਛੱਡ ਦੇਣਾ ਜਗਤ ਦਲਿੱਦਰ ਆਲਸ, ਅਸਲ ਦਿਆਂ ਜਣਾਈਆ, ਜਨ ਭਗਤਾਂ ਮਾਰਗ ਦੱਸਣਾ ਖਾਲਸ, ਜੋ ਖਾਲਸ ਗੋਬਿੰਦ ਵਿੱਚ ਪ੍ਰਗਟਾਈਆ, ਜਿਸ ਦੀ ਸਾਰੇ ਕਰਕੇ ਗਏ ਲਾਲਸ, ਲਾਲਣ ਰਾਤ ਕਾਈਆ, ਉਹ ਸਭ ਦੀ ਅੰਤਮ ਲਾਵੇ ਕਾਲਖ। ਉਹਨੇ ਸਾਡੇ ਅੰਦਰੋਂ ਉਹ ਕਾਲਖ ਕੂੜ ਵਿਕਾਰਾਂ ਦੀ ਲਾਤੀ। ਕਿੱਦਾਂ? ਸਾਨੂੰ ਆਪਣੇ ਅਗੰਮੀ ਦਰਸ਼ ਦੇ ਕੇ ਸਾਨੂੰ ਉਹਨੇ ਆਪਣੇ ਚਰਨਾਂ ਨਾਲ ਲਾਇਆ, ਉਹਦੇ ਨਾਲ ਸਾਡੇ ਅੰਦਰੋਂ ਕੂੜ ਵਿਕਾਰ ਜਿਹੜੇ ਨੇ ਉਹ ਸਮਾਪਤ ਹੋ ਗਏ। ਉਹ ਸਭ ਦੀ ਅੰਤਮ ਲਾਵੇ ਕਾਲਖ, ਟਿੱਕੇ ਮਜਬਾਂ ਦੂਰ ਕਰਾਈਆ, ਜਨ ਭਗਤਾਂ ਬਣਾ ਆਪਣੇ ਬਾਲਕ। ਸਾਨੂੰ ਬਾਲਕ ਕਿਹਨੇ ਬਣਾਇਆ? ਉਸ ਨਿਰਗੁਣ ਨਿਰੰਕਾਰ ਪ੍ਰਮਾਤਮਾ ਨੇ ਸਾਨੂੰ ਆਪਣਾ ਬਾਲਕ ਬਣਾ ਲਿਆ। ਜਨ ਭਗਤਾ ਬਣਾ ਆਪਣੇ ਬਾਲਕ, ਹਰ ਜਨ ਗੋਦ ਟਿਕਾਈਆ, ਮਿਹਰਬਾਨ ਹੋ ਵੱਡ ਖਾਲਕ, ਮਖਲੂਕ ਖੋਜ ਖੁਜਾਈਆ, ਦੀਨ ਦੁਨੀ ਦੀ ਵੇਖੇ ਹਾਲਤ, ਘਟ ਅੰਦਰ ਫੋਲ ਫੁਲਾਈਆ, ਧਰਮ ਦਵਾਰ ਦੀ ਕਰੇ ਅਦਾਲਤ, ਇਨਸਾਫ ਇੱਕੋ ਇੱਕ ਸਮਝਾਈਆ, ਮਨ ਕਲੰਪ ਕਲਪਨਾ ਕੂੜ ਮੇਟ ਜਹਾਲਤ। ਸਾਡੇ ਤੋਂ ਨਹੀਂ ਮੇਟੀ ਜਾਣੀ। ਸਦੀ ਚੌਦਵੀਂ ਪਰਮੇਸ਼ਰ ਨੂੰ ਕਹਿ ਰਹੀ ਆ, ਮਨ ਕਲਪਨਾ ਕੂੜ ਮੇਟ ਜਹਾਲਤ, ਸਤ ਧਰਮ ਇੱਕ ਸਮਝਾਈਆ। ਪ੍ਰਮਾਤਮਾ ਸਮਝਾ ਇਹਨਾਂ ਨੂੰ। ਮਨ ਕਲਪਨਾ ਕੂੜ ਮੇਟ ਜਹਾਲਤ, ਸਤ ਧਰਮ ਇੱਕ ਸਮਝਾਈਆ, ਪ੍ਰਭ ਦਾ ਨਾਮ ਅਗੰਮ ਨਿਆਮਤ, ਬਾਹਰੋਂ ਹੱਥ ਕਿਸੇ ਨਾ ਆਈਆ।
ਮਾਲਕ ਉਹ ਜੋ ਰਹੇ ਸਹੀ ਸਲਾਮਤ, ਜਿਹੜਾ ਜੰਮਣ ਮਰਨ 'ਚ ਨਹੀਂ ਆਉਂਦਾ, ਪੰਜਾਂ ਤੱਤਾਂ 'ਚ ਨਹੀਂ ਆਉਂਦਾ, ਸਦਾ ਸਦਾ ਨਵਾਂ ਨਕੋਰ ਰਹਿੰਦਾ ਵਾ, ਉਹ ਪ੍ਰਮਾਤਮਾ, ਉਹਦੀ ਗੱਲ ਸਦੀ ਚੌਦ੍ਹਵੀਂ ਕਹਿੰਦੀ ਆ। ਮਾਲਕ ਉਹ ਜੋ ਰਹੇ ਸਹੀ ਸਲਾਮਤ, ਜਨਮ ਮਰਨ ਵਿੱਚ ਨਾ ਆਈਆ, ਜਿਸ ਦੀ ਯਾਦ ਵਿੱਚ ਮੁਹੰਮਦ ਮੰਗੀ ਕਿਆਮਤ। ਕਿਆਮ ਗਾਹ ਵੱਲ ਧਿਆਨ ਲਗਾਈਆ, ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਸਦ ਆਪਣਾ ਹੁਕਮ ਵਰਤਾਈਆ। ਸਦੀ ਚੌਦ੍ਹਵੀਂ ਕਹੇ ਇੱਕ ਫਤਮਾ ਲਾਇਆ ਨਾਰਾ। ਸਦੀ ਚੌਦ੍ਹਵੀਂ ਕਹੇ ਇੱਕ ਫਾਤਮਾ ਲਾਇਆ ਨਾਰਾ, ਜਾਏ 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 ਕਰ ਸੁਣਾਈਆ। ਫਾਤਮਾ ਹਜ਼ਰਤ ਮੁਹੰਮਦ ਸਾਹਿਬ ਦੀ ਬੇਟੀ, ਸਾਰਿਆਂ ਨਾਲੋਂ ਛੋਟੀ, ਉਹਨਾਂ ਦਾ ਨਾਮ ਆ। ਸਦੀ ਚੌਦ੍ਹਵੀਂ ਕਹੇ ਇੱਕ ਫਾਤਮਾ ਲਾਇਆ ਨਾਰਾ, ਜਾਏ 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 ਕਰ ਸੁਣਾਈਆ। ਅੰਦਰ ਖਿਜ਼ਾ ਹੋਈ ਬਹਾਰਾ, ਬਸੰਤ ਰੁੱਤ ਬਦਲਾਈਆ। ਜੂ ਦਿਸੀ ਉਜਾੜਾ, ਬਾਲੂ ਰੇਤ ਤਪਾਈਆ। ਲੱਗੀ ਅੱਗ ਨਾੜਾ, ਅਗਨੀ ਰਹੀ ਜਲਾਈਆ। ਫੇਰ ਕੱਢਿਆ ਹਾੜਾ, ਫੇਰ ਕੱਢਿਆ ਹਾੜਾ, ਰੋ ਕੇ ਦਿੱਤਾ ਸੁਣਾਈਆ। ਤੇਰਾ ਖੇਲ ਅਗੰਮ ਅਪਾਰਾ, ਤੇਰੀ ਬੇਪਰਵਾਹੀਆ। ਤੇਰਾ ਨੂਰ ਮੁਹੰਮਦੀ ਦੁਲਾਰਾ, ਚਾਰ ਯਾਰਾਂ ਨਾਲ ਵਡਿਆਈਆ। ਤੇਰਾ ਵੇਖਿਆ ਅਗੰਮ ਚਮਤਕਾਰਾ, ਜਲਵਾ ਡਗਮਗਾਈਆ। ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਆਪਣੀ ਖੇਲ ਵਿਖਾਈਆ। ਸਦੀ ਚੌਦ੍ਹਵੀਂ ਕਹੇ ਫਾਤਮਾ, ਨੇਤਰ ਵਗਿਆ ਨੀਰ, ਨੈਣ ਨੈਣ ਛਲਕਾਈਆ। ਹੱਥ ਨਾਲ ਖਿੱਚਦੀ ਗਈ ਲਕੀਰ, ਜ਼ਮੀਨ ਉੱਤੋਂ ਆਸਮਾਨ ਵੱਲ ਉਠਾਈਆ। ਮੱਥੇ ਕੋਲ ਉਂਗਲ ਲਿਆ ਕੇ ਕਹੇ ਬਦਲ ਦੇ ਤਕਦੀਰ, ਤਦਬੀਰ ਤੇਰੇ ਹੱਥ ਨਜ਼ਰੀ ਆਈਆ। ਅੱਗੋਂ ਹੁਕਮ ਮਿਲਿਆ ਅਖੀਰ, ਆਖਰ ਦਿੱਤਾ ਸੁਣਾਈ ਸੁਣਾਈਆ। ਜਦ ਆਵਾਂ, ਇਹ ਗੱਲ ਕਦੋਂ ਦੀ ਹੋਣ ਡਈ ਆ? ਜਦੋਂ ਮੁਹੰਮਦ ਸਾਹਿਬ ਦਾ ਟਾਈਮ ਚੱਲਦਾ ਸੀਗਾ।
ਉਦੋਂ ਫਾਤਮਾ ਪਰਮਾਤਮਾ ਅੱਗੇ ਅਰਜ਼ੋਈਆਂ ਕਰਦੀ ਆ ਕਿ ਮੈਨੂੰ ਮੇਰੇ ਤੇ ਕਿਰਪਾ ਕਰ ਦੇ। ਤੇ ਪਰਮੇਸ਼ਰ ਨੇ ਕੀ ਕਿਹਾ ਅੱਗੋਂ? ਪਰਮੇਸ਼ਰ ਨੇ ਬਚਨ ਕੀਤਾ, ਅੱਗੋਂ ਹੁਕਮ ਮਿਲਿਆ ਅਖੀਰ, ਆਖਰ ਦਿੱਤਾ ਸੁਣਾਈਆ, ਜਦ ਆਵਾਂ ਤਾਂ ਸ਼ਰ੍ਹਾ ਦੀ ਤੋੜਾਂ ਜੰਜੀਰ, ਸ਼ਰ੍ਹਾ ਦੀ ਤੋੜਾਂ ਜੰਜੀਰ, ਸ਼ਰੀਅਤ ਡੇਰਾ ਢਾਈਆ, ਫਾਤਮਾ ਮੇਰਾ ਫਤਿਆ ਪੜਨ ਵਾਲਾ ਨਾ ਹੋਵੇ ਸ਼ਰੀਰ, ਮੁਰਦਾ ਗੌਰ ਨਾ ਕੋਏ ਦਬਾਈਆ, ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ ਭੇਵ ਅਭੇਦਾ ਦਏ ਸੁਣਾਈ, ਭੇਵ ਅਭੇਦਾ ਦਏ ਜਣਾਈਆ। ਸਦੀ ਚੌਦਵੀਂ ਕਹੇ ਫਾਤਮਾ ਹੱਥ ਰੱਖਿਆ ਉੱਤੇ ਮੱਥੇ, ਸਹਿਜ ਨਾਲ ਦਬਾਈਆ, ਪਰਵਰਦਗਾਰ ਕਿਹੜੀ ਧਾਰ ਵਸੇ ਸੱਚ ਦੇ ਜਣਾਈਆ, ਕਵਣ ਗ੍ਰਹਿ ਵਸੇ ਹਸਤੀ ਇੱਕ ਪ੍ਰਗਟਾਈਆ, ਕਵਣ ਕੂਟੇ ਨੱਸੇ ਭੱਜੇ ਚਾਈ ਚਾਈਆਂ, ਕਵਣ ਰੰਗ ਰਤੇ ਆਪਣਾ ਰੰਗ ਰੰਗਾਈਆ, ਕਿਹੜੇ ਵਤਨ ਵਤੇ ਆਪਣਾ ਫੇਰਾ ਪਾਈਆ। ਪਰਵਰਦਗਾਰ, ਇਹ ਫਾਤਮਾ ਪਰਮੇਸ਼ਰ ਦੇ ਨਾਲ ਗੱਲਬਾਤ ਕਰ ਰਹੀ ਹੈ। ਫਾਤਮਾ ਪੁੱਛ ਰਹੀ ਪਰਮਾਤਮਾ ਨੂੰ ਤੇ ਪਰਮੇਸ਼ਰਾ ਜੇ ਮੇਰੇ ਤੇ ਕਿਰਪਾ ਕਰਨੀ ਹੈ ਤੇ ਮੈਨੂੰ ਇਹ ਵੀ ਦੱਸ ਕਿ ਕਦੋਂ ਆਉਣਾ ਈ ਤੇ ਕਿੱਦਾਂ ਕਿਰਪਾ ਕਰਨੀ ਆ। ਪਰਵਰਦਗਾਰ ਕਿਹਾ, ਜਿੱਥੇ ਖਾਣੇ ਪੈਣੇ ਨਾ ਭੱਤੇ, ਨਿਆਜ਼ਾਂ ਲੋੜ ਰਹੇ ਨਾ ਰਾਈਆ, ਉਹ ਗ੍ਰਹਿ ਮੇਰੇ ਅੱਛੇ ਜਿੱਥੇ ਆਪਣਾ ਡੇਰਾ ਲਾਈਆ, ਜਾ ਉੱਠ ਵਿਖਾਵਾਂ ਤੇਰੇ ਅੱਖੇ, ਅੱਖ ਇੱਕ ਖੁਲਾਈਆ, ਜਾਂ ਤੱਕਿਆ ਵੇਖਿਆ ਖੇਲ ਸਮਰੱਥੇ। ਗੱਲ ਕਦੋਂ ਦੀ? ਮੁਹੰਮਦ ਸਾਹਿਬ ਦੇ ਟਾਈਮ ਤੇ ਉਦੋਂ ਹੀ ਜਣਾਈ ਹੋ ਗਈ ਫਾਤਮਾ ਨੂੰ। ਜਾਂ ਤੱਕਿਆ ਵੇਖਿਆ ਖੇਲ ਸਮਰੱਥੇ, ਹਰ ਕਰਤਾ ਕਾਰ ਕਮਾਈਆ, ਗੁਰ ਅਵਤਾਰ ਪੈਗੰਬਰ ਸਾਰੇ ਕਹਿਣ, ਜਿਉਂ ਭਾਵੇਂ ਤਿਉਂ ਰੱਖੇ, ਸਾਡੀ ਚੱਲੇ ਨਾ ਕੋਏ ਚਤੁਰਾਈਆ, ਬਿਨ ਤੇਰੀ ਕਿਰਪਾ ਮੂਲ ਨਾ ਹੋਏ ਸੱਚੇ। ਇਹ ਸਾਰੀ ਖੇਡ ਇੱਕ ਨਿਰਗੁਣ ਨਿਰਾਕਾਰ ਆਤਮਾ, ਨਿਰਗੁਣ ਨਿਰੰਕਾਰ ਪਰਮਾਤਮਾ ਦੀ ਹੈ। ਆਤਮਾ ਪਰਮਾਤਮਾ ਦੇ ਨਾਲ ਮੇਲ ਦੀ ਹੈ, ਭਗਤ ਤੇ ਭਗਵਾਨ ਦੇ ਮੇਲ ਦੀ ਹੈ। ਪਰਮਾਤਮਾ ਨੇ ਚੌਵੀ ਗ੍ਰੰਥ ਲਿਖਾਏ, ਇਸ ਹੁਕਮ ਨੂੰ ਥਾਂ ਥਾਂ ਤੇ ਦਿੱਤਾ, ਤੇਤੀ ਹੁਕਮਾਂ ਦੇ ਵਿੱਚ ਵੀ ਇਸ ਹੁਕਮ ਨੂੰ ਥਾਂ ਦਿੱਤੀ ਆ। ਪਹਿਲੇ ਹੁਕਮ 'ਚ ਨਿਰਗੁਣ ਜੋਤ ਅਕਾਲਪੁਰਖ ਦਾ ਕੇਵਲ ਇਸ਼ਟ ਮੰਨਣਾ, ਸਤਿਗੁਰ ਕੇਵਲ ਸ਼ਬਦ ਨੂੰ ਮੰਨਣਾ, ਜੇ ਸਰੀਰ ਵਿੱਚ ਪ੍ਰਗਟ ਹੋਣ ਉਹ ਸਰੀਰ ਦਾ ਸਤਿਕਾਰ ਕਰਨਾ, ਆਤਮਾ ਪਰਮਾਤਮਾ ਦਾ ਮੇਲ ਕਰਨਾ, ਇਹ ਹੁਕਮ ਆ। ਇਸ ਦੇ ਨਾਲ ਅੱਗੇ ਲਿਖਤ ਚੱਲਦੀ ਆ, ਗੁਰ ਅਵਤਾਰ ਪੈਗੰਬਰ ਸਾਰੇ ਕਹਿਣ ਜਿਉ ਭਾਵੇਂ ਤਿਉ ਰੱਖੇ, ਸਾਡੀ ਚਲੇ ਨਾ ਕੋਈ ਚਤੁਰਾਈਆ, ਬਿਨ ਤੇਰੀ ਕਿਰਪਾ ਮੂਲ ਨਾ ਹੋਏ ਸੱਚੇ, ਸੱਚ ਨਜ਼ਰ ਕੋਈ ਨਾ ਆਈਆ। ਅਸੀਂ ਗੁਰ ਅਵਤਾਰ ਪੈਗੰਬਰ ਮਾਟੀ ਦੇ ਭਾਂਡੇ ਕੱਚੇ, ਕਿਉਂਕਿ ਇੱਥੇ ਗੱਲ ਪਾਰ ਬ੍ਰਹਮ ਪਰਮੇਸ਼ਵਰ ਦੀ ਹੋ ਰਹੀ ਆ, ਜਿਹੜਾ ਕਿਣਕਾ ਕਿਣਕਾ ਪ੍ਰਕਾਸ਼ ਦੇ ਕੇ ਦਸ ਦਸ ਗੁਰੂ ਸਾਹਿਬਾਨ ਤੇਈ ਅਵਤਾਰ ਪੈਗੰਬਰਾਂ ਨੂੰ ਭੇਜਦੇ ਰਹੇ ਤੇ ਆਪਣੀ ਨਿੱਕੀ ਨਿੱਕੀ ਖੇਡ ਮਾਤ ਲੋਕ ਤੇ ਕਰਦੇ ਰਹੇ। ਹੁਣ ਤੇਰੇ ਦੁਆਰੇ ਵਸੇ ਦਰਗਾਹ ਬਹਿ ਕੇ ਸੇਵ ਕਮਾਈਆ, ਜੋਤੀ ਜੋਤ ਸਰੂਪਾ ਰੱਬ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਕਰਨੀ ਕਾਰ ਦਰੜਾਈ ਆ। ਹਰ ਸੰਗਤ ਜੀ, ਲਿਖਤ ਅੱਗੇ ਵੀ ਹੈਗੀ ਆ, ਪਰ ਜਿਤਨਾ ਸਮਾਂ ਸ਼ਡਿਊਲ ਦੇ ਹਿਸਾਬ ਨਾਲ ਮਿਲਿਆ ਸੀ ਉਹ ਸਮਾਪਤ ਹੋ ਚੁੱਕਿਆ ਹੈ। ਆਪ ਸਰਬ ਹਰ ਸੰਗਤ ਦੇ ਚਰਨਾਂ ਪਾਸੋਂ ਉਹ ਨਿਰਗੁਣ ਨਿਰੰਕਾਰ ਪੂਰਨ ਪਰਮੇਸ਼ਰ ਪਾਰ ਬ੍ਰਹਮ ਉਹਦੇ ਚਰਨਾਂ ਪਾਸੋਂ ਖਿਮਾ ਦੇ ਯਾਚਕਾਂ, ਲੱਖਾਂ ਕਰੋੜਾਂ ਪ੍ਰਕਾਰ ਦੀਆਂ ਗਲਤੀਆਂ ਤਰੁੱਟੀਆਂ ਹੋਈਆਂ ਹੋਣੀਆਂ, ਸ਼ਬਦੀ ਜੈਕਾਰੇ ਦਾ ਸਾਥ ਦੇਣਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਵੀਰ ਪਰਮਜੀਤ ਸਿੰਘ ਜੀ।